ਲੱਗਦਾ ਭਾਰਤੀ ਜਨਤਾ ਪਾਰਟੀ ਕੋਲੇ ਮੁੱਦੇ ਖਤਮ ਹੋ ਗਏ ਜੋ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਪਹਿਲੀ ਗੱਲ ਤਾਂ ਜਿਹੜੇ ਕੇਸ ਦਾ ਉਹ ਜ਼ਿਕਰ ਕਰ ਰਹੇ ਹੈ, ਉਹ ਐਨਡੀਪੀਐਸ ਦਾ ਕੇਸ ਨਹੀਂ, ਉਹ prevention of corruption act the case ਹੈ। ਦੂਜੀ ਗੱਲ, ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਵੱਖਰੀ ਹੁੰਦੀ ਹੈ। ਉਦਾਹਰਨ ਦੇ ਤੌਰ ਤੇ ਡਾਕਟਰ, ਇੱਕ ਡਾਕਟਰ ਕੋਲੇ ਚਾਹੇ ਇੱਕ ਕ੍ਰਿਮੀਨਲ ਚਲਾ ਜਾਵੇ, ਚਾਹੇ ਗੈਂਗਸਟਰ ਚਲਾ ਜਾਵੇ, ਚਾਹੇ ਕੋਈ ਮਰਡਰਰ ਚਲਾ ਜਾਵੇ, ਕਿਡਨੈਪਰ ਚਲਾ ਜਾਵੇ, ਜੇ ਉਹਦੇ ਸੱਟ ਫੇਟ ਲੱਗੀ ਹੈ, ਡਾਕਟਰ ਆਪਦੀ ਡਿਊਟੀ ਕਰੂਗਾ, ਉਹਦਾ ਇਲਾਜ ਕਰੂਗਾ, ਚਾਹੇ ਉਹਦਾ ਪਰਸਨਲ ਓਪੀਨੀਅਨ ਕੁਝ ਵੀ ਹੋਵੇ। ਸਿਮਿਲਰਲੀ ਇੱਕ ਵਕੀਲ ਦਾ ਕੰਮ ਹੈ ਫੈਕਟਸ ਪ੍ਰੈਜ਼ੈਂਟ ਕਰਨਾ। ਇਹ ਬੇਲ matter C, Prevention of Corruption Act the matter ਸੀ। ਦੂਜੀ ਗੱਲ, ਭਾਰਤੀ ਜਨਤਾ ਪਾਰਟੀ ਨੂੰ ਕਹਾਂਗੇ ਵੀ ਦੋਹਰੇ ਮਾਪਦੰਡ ਤਿਆਗ ਦਿਓ, ਕਿਉਂਕਿ ਤੁਹਾਡੇ ਫਾਰਮਰ ਸੀਨੀਅਰ ਲੀਡਰ ਤੇ ਐਮਪੀ ਰਾਮ ਜੇਠਮਲਾਨੀ ਸਾਹਿਬ, ਬੈਕ ਇਨ ਦਾ ਡੇ ਜਦੋਂ ਤੁਸੀਂ ਟੂ ਜੀ ਸਕੈਮ ਦਾ ਜ਼ਿਕਰ ਕਰਦੇ ਹੁੰਦੇ ਸੀਗੇ, ਉਹਨਾਂ ਨੇ ਟੂ ਜੀ ਸਕੈਮ ਦੇ ਮੁਲਜ਼ਮ ਨੂੰ ਰਿਪਰੈਜ਼ੈਂਟ ਕੀਤਾ ਸੀਗਾ ਬੇਲ ਮੈਟਰ ਦੇ ਵਿੱਚ। ਤਾਂ ਕੀ ਭਾਰਤੀ ਜਨਤਾ ਪਾਰਟੀ ਦੇ ਡਬਲ ਸਟੈਂਡਰਡਸ ਹੈ? ਭਾਰਤੀ ਜਨਤਾ ਪਾਰਟੀ ਦੋਹਰੇ ਮਾਪਦੰਡ ਐਕਸਰਸਾਈਜ਼ ਕਰਦੀ ਹੈ? ਫਿਰ ਉਸ ਤੋਂ ਬਾਅਦ ਬੜੇ ਹੋਰ ਐਗਜ਼ਾਮਪਲਸ ਆ ਲਾਇਰਸ ਦੇ ਜਿਹੜੇ ਐਸੋਸੀਏਟਿਡ ਨੇ ਵਿਦ ਪਾਰਟੀਆਂ, ਜੋ ਆਪਦਾ ਪ੍ਰੋਫੈਸ਼ਨ ਫੋਲੋ ਕਰਦੇ ਆ ਆਪਦਾ, ਕਿਉਂਕਿ ਉਹਨਾਂ ਦੇ ਵੀ ਪਰਿਵਾਰ ਆ, ਉਹਨਾਂ ਨੇ ਵੀ ਸਸਟੇਨ ਕਰਨਾ ਆਪਦੇ ਆਪ ਨੂੰ। ਕਪਿਲ ਸਿੱਬਲ ਸਾਹਿਬ, ਅ, ਅਭਿਸ਼ੇਕ ਮਨੂ ਸਿੰਘਵੀ ਸਾਹਿਬ, ਅ, ਹੋਰ ਬਹੁਤ ਸਾਰੇ ਐਸੇ ਐਗਜ਼ਾਮਪਲਸ ਨੇ ਜਿਹੜੇ ਐਸੋਸੀਏਟਿਡ ਨੇ ਵਿਦ ਪੋਲੀਟੀਕਲ ਪਾਰਟੀਆਂ। ਤੇ ਉਹਦੇ ਇਲਾਵਾ ਜੇ ਫਿਰ ਵੀ ਭਾਰਤੀ ਜਨਤਾ ਪਾਰਟੀ ਨੇ ਐਟਰੀਬਿਊਟ ਕਰਨੇ ਹੈ ਬਿਆਨ, ਤਾਂ ਮੇਰੀ ਬੇਨਤੀ ਹੈ ਇਹਨਾਂ ਨੂੰ ਕਿ ਤੁਹਾਡੇ ਫਾਰਮਰ ਪ੍ਰਧਾਨ ਬੰਗਾਰੂ ਲਕਸ਼ਮਣ ਜੀ ਨੂੰ ਕਰਪਸ਼ਨ ਕੇਸ 'ਚ ਕਨਵਿਕਸ਼ਨ ਹੋਈ ਸੀ, ਕਿ ਸਾਰੀ ਦੀ ਸਾਰੀ ਭਾਜਪਾ ਨੂੰ ਕਰਪਟ ਕਹਿ ਦੋਗੇ, ਜੋ ਤੁਸੀਂ ਮੇਰੇ ਪ੍ਰੋਫੈਸ਼ਨਲ ਡਿਸੀਜਨ ਨੂੰ ਪਾਰਟੀ ਨੂੰ ਐਟਰੀਬਿਊਟ ਕਰ ਰਹੇ ਹੋ? ਫਿਰ ਦੂਜਾ, ਜੇ ਆਮ ਆਦਮੀ ਪਾਰਟੀ ਕਰੇ ਤਾਂ ਨਰੇਸ਼ ਯਾਦਵ ਸਾਹਿਬ ਨੇ ਇਹਨਾਂ ਦੇ, ਜਿਨ੍ਹਾਂ ਨੂੰ ਸਜ਼ਾ ਹੋਈ ਸੀ ਬੇਅਦਬੀ ਕੇਸ ਦੇ ਵਿੱਚ, ਕਿ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਤੇ ਫਿਰ ਇਹ ਇਲਜ਼ਾਮ ਲੱਗਣਾ ਚਾਹੀਦਾ, ਐਟਰੀਬਿਊਟ ਹੋਣਾ ਚਾਹੀਦਾ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਨੂੰ? ਜੇ ਸ਼੍ਰੋਮਣੀ ਅਕਾਲੀ ਦਲ ਕਵੇ ਤਾਂ ਬਿਕਰਮ ਮਜੀਠੀਆ ਜੀ ਦਾ ਕੇਸ ਹੈ ਡੀਏ ਦਾ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ, ਕਿ ਉਹ ਸਾਰੀ ਦੀ ਸਾਰੀ ਐਸਏਡੀ ਤੇ ਲੱਗਣਾ ਚਾਹੀਦਾ ਇਲਜ਼ਾਮ? ਸੋ ਇਹ ਚੀਜ਼ ਐਟਰੀਬਿਊਟ ਪਾਰਟੀ ਨੂੰ ਨਹੀਂ ਕੀਤੀ ਜਾ ਸਕਦੀ। ਮੈਂ ਜਿਵੇਂ ਕਿਹਾ ਸੀਗਾ, ਪਰਸਨਲ ਤੇ ਪ੍ਰੋਫੈਸ਼ਨਲ ਤੇ political are three very different things. ਇਹਨਾਂ ਨੂੰ ਮਿਕਸ ਨਾ ਕੀਤਾ ਜਾਵੇ। ਤੇ ਭਾਜਪਾ ਕੋਲੇ ਜੇ ਮੁੱਦੇ ਖਤਮ ਹੋ ਗਏ, ਕੋਈ ਨਹੀਂ, ਮੁੱਦੇ ਸਾਡੇ ਤੋਂ ਲੈ ਲਿਓ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।